ਸ਼੍ਰੀ ਸੰਦੀਪ ਗਰਗ ਆਈਪੀਐਸ ਸੀਨੀਅਰ ਪੁਲਿਸ ਕਪਤਾਨ ਜ਼ਿਲ੍ਹਾ ਐਸਐਸ ਨਗਰ ਵੱਲੋਂ ਸਮਾਜ ਵਿਰੋਧੀ ਅੰਸਰਾਂ ਨੂੰ ਕਾਬੂ ਕਰਨ ਲਈ ਜਾਰੀ ਦਿਸ਼ਾ ਨਿਰਦੇਸ਼ਾਂ ਤਹਿਤ ਮਨਪ੍ਰੀਤ ਸਿੰਘ ਪੀਪੀਐਸ ਪੁਲਿਸ ਕਪਤਾਨ ਦਿਹਾਤੀ ਅਤੇ ਸਿਮਰਨਜੀਤ ਸਿੰਘ ਪੀਪੀਐਸ ਉਪ ਕਪਤਾਨ ਪੁਲਿਸ ਸਬ ਡਿਵੀਜ਼ਨ ਜ਼ਿਰਕਪੁਰ ਦੀ ਨਿਗਰਾਨੀ ਹੇਠ ਇੰਸਪੈਕਟਰ ਜਸ ਕਮਲ ਸਿੰਘ ਸੇਖੋਂ ਮੁੱਖ ਅਫਸਰ ਥਾਣਾ ਜ਼ਿਰਕਪੁਰ ਦੀ ਅਗਵਾਈ ਵਿੱਚ ਥਾਣੇਦਾਰ ਕੁਲਦੀਪ ਸਿੰਘ ਸਮੇਤ ਪੁਲਿਸ ਪਾਰਟੀ ਦੇ ਪਟਿਆਲਾ ਚੌਂਕ ਜ਼ਿਰਕਪੁਰ ਵਿਖੇ ਮੌਜੂਦ ਸੀ ਸਮਖਬਰ ਖਾਸ ਨੇ ਹਾਜ਼ਰ ਆ ਕੇ ਇਤਲਾਹ ਦਿੱਤੀ ਕਿ ਦੋਸ਼ੀ ਆਨ ਬਿਨਾ ਲਾਇਸੈਂਸ ਤੋਂ ਟ੍ਰੈਵਲ ਕੰਸਲਟੈਂਸੀ ਟਿਕਟਿੰਗ ਏਜੰਸੀ ਸੰਨੀ ਇਨਕਲੇਵ ਨੇੜੇ ਬਿਗ ਬਾਜ਼ਾਰ ਜੀਰਕਪੁਰ ਵਿਖੇ ਵੀਜ਼ਾ ਕੰਸਲਟੈਂਸੀ ਦਾ ਦਫ਼ਤਰ ਬਣਾ ਕੇ ਕੰਮ ਕਰ ਰਹੇ ਹਨ ਜਿਨ੍ਹਾਂ પાસે ਕਾਫੀ ਮਾਤਰਾ ਵਿੱਚ ਪਾਸਪੋਰਟ ਵੀਜ਼ਾ ਬਰਾਮਦ ਹੋ ਸਕਦੇ ਹਨ ਮੋਹਾਲੀ ਪੁਲਿਸ ਨੂੰ 16 ਮਈ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜ਼ੀਰਾਪੁਰ ਦੇ ਇਲਾਕੇ ਵਿੱਚ ਇੱਕ ਬੰਦਾ ਇਲੀਗਲ ਇਮੀਗ੍ਰੇਸ਼ਨ ਦਾ ਕੰਮ ਕਰਦਾ ਹੈਗਾ ਤੇ ਅਗਰ ਪੁਲਿਸ ਇਮੀਡੀਏਟਲੀ ਰੇਡ ਕਰਕੇ ਚੈੱਕ ਕਰੇ ਤਾਂ ਉੱਥੇ ਜੋ ਇਮੀਗ੍ਰੇਸ਼ਨ ਫਰਾਡ ਕਰਕੇ ਲੋਕਾਂ ਦੇ ਨਾਲ ਕਿ ਪੈਸਾ ਵੀ ਵਸੂਲ ਹੋ ਸਕਦਾ ਤੇ ਜੋ ਵੀ ਡਾਕੂਮੈਂਟਸ ਵਗੈਰਾ ਦੇ ਕੰਪਿਊਟਰ ਵਗੈਰਾ ਜਿਹੜੀ ਵੀ ਚੀਜ਼ ਉਹ ਯੂਜ਼ ਕਰਦੇ ਉਹ ਸਾਰਾ ਬਰਾਮਦ ਹੋ ਸਕਦਾ ਉਹ ਮੌਕੇ ਤੇ ਪੁਲਿਸ ਜਾ ਕੇ ਤਲਾਸ਼ ਕਿ ਕਰੇ ਤਾਂ ਤਾਂ ਇਨ ਇਨਫੋਰਮੇਸ਼ਨ ਨੂੰ ਯੂਜ਼ ਕਰਦੇ ਜ਼ੀਰਪੁਰ ਪੁਲਿਸ ਮੌਕੇ ਤੇ ਪਹੁੰਚੀ ਤੇ ਆ ਤਿੰਨ ਬੰਦੇ ਬਲਟਾਨਾ ਪੁਲਿਸ ਚੌਂਕੀ ਦੇ ਏਰੀਆ ਵਿੱਚ ਸਨੀ ਐਨਕਲੇਵ ਦੇ ਵਿੱਚ ਰਹਿੰਦੇ ਸੀਗੇ ਗੁਰਪ੍ਰੀਤ ਸਿੰਘ ਤੇ ਪਰਮਿੰਦਰ ਸਿੰਘ ਜੋ ਦੋਨੋਂ ਭਰਾ ਹੈ ਉਹ ਤੇ ਉਹਨਾਂ ਦੇ ਉਹਨਾਂ ਦੇ ਇੱਕ ਹੋਰ ਸਾਥੀ ਵਿਜੇ ਜੋ ਕਿ ਫਤਿਹਗੜ੍ਹ ਸਾਹਿਬ ਦਾ ਰਹਿਣਾ ਹੈਗਾ ਇਹ ਤਿੰਨ ਬੰਦੇ ਮਿਲ ਕੇ ਇਮੀਗ੍ਰੇਸ਼ਨ ਇੱਕ ਸਰਵਿਸ ਦਾ ਸੈਂਟਰ ਚਲਾ ਰਹੇ ਸੀਗੇ ਇਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ ਤੇ ਮੌਕੇ ਤੇ ਇਨਾਂ ਦੇ ਕੋਲੋਂ 2 ਕਰੋੜ 96 ਲੱਖ ਰਕਮ ਬਰਾਮਦ ਹੋਈ ਹੈ ਤੇ ਇਨਾਂ ਦੇ ਕੋਲੋਂ ਕੁਝ ਇੱਕ ਲੈਪਟਾਪ ਤੇ ਨਾਲੋਂ ਕੁਝ ਸਟੈਂਡ ਕਾਪੀਜ਼ ਉਹ ਪਾਸਪੋਰਟਸ ਵਗੈਰਾ ਵੀ ਬਰਾਮਦ ਮੈਂ ਤੇ ਇਹ ਇਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ ਤੇ ਇਮੀਗ੍ਰੇਸ਼ਨ ਦਾ ਕੰਮ ਉੱਥੇ ਕਰ ਰਹੇ ਸੀਗੇ ਮੈਨੂੰ ਲੋਕਾਂ ਨਾਲ ਕਿਵੇਂ ਤਾਲਮਿਲ ਕਰਦੇ ਸੀ ਇਹ ਜੋ ਗੁਰਪ੍ਰੀਤ ਮੁੰਡਾ ਹੈ ਉਹ 7-8 ਸਾਲਾਂ ਤੋਂ ਇੱਕ ਮੱਧਮ ਆਰਬਿਓ ਤੋਂ ਕੰਸਲਟੈਂਸੀ ਫਰਮ 'ਚ ਉੱਥੇ ਕੰਮ ਕਰਦਾ ਸੀਗਾ ਕਿਸੇ ਦੇ ਨਾਲ ਉੱਥੇ ਇਹਨੂੰ ਫਿਰ ਕੰਮ ਜਦੋਂ ਆ ਗਿਆ ਤੇ ਬੀਤੇ 1.5 ਸਾਲ ਤੋਂ ਫਿਰ ਆਪਣਾ ਕੰਮ ਇਹਨੇ ਸ਼ੁਰੂ ਕਰਨਾ ਸ਼ੁਰੂ ਕਰ ਲਿਆ ਸੀਗਾ ਤੇ ਉਸ ਵੇਲੇ ਜੋ ਇਹਦੇ ਕੰਟੈਕਟ ਬਣੇ ਸੀਗੇ ਉਹਨਾਂ ਨੂੰ ਯੂਜ਼ ਕਰਕੇ ਅਗੇ ਗਾਂ ਕਮਿਸ਼ਨ ਬੇਸਡ ਕੰਮ ਕਰਦਾ ਸੀਗਾ ਤੇ ਆਹੀ ਵਾਲਾ ਫਿਰ ਸਾਰੇ ਨੇ ਸਲੈਟ ਹੌਕ ਬਣਾਇਆ ਸੀਗਾ ਕਿੰਨੇ ਕ ਦਿਨ ਤੋਂ ਕੰਮ ਕਰ ਰਹੀ ਸੀ ਕੁਝ ਬੰਦੇ ਆਪਣਾ ਕੰਮ ਇਹ ਸਾਲ ਦੇ ਵਿੱਚ ਸਾਲ ਤੋਂ ਕਰ ਰਿਹਾ ਸੀਗਾ ਪਰ ਇਹ ਵਾਲੇ ਜੋ ਇਮੀਗ੍ਰੇਸ਼ਨ ਵਾਲਾ ਕੰਮ ਪਿਛਲੇ 7-8 ਸਾਲਾਂ ਤੋਂ ਹੀ ਕਰ ਰਿਹਾ ਸੀਗਾ ਪਹਿਲਾਂ ਇਹ ਕਿਸੇ ਦੇ ਨਾਲ ਚੰਡੀਗੜ੍ਹ ਦੇ ਵਿੱਚ ਕਰਦਾ ਸੀਗਾ ਲੇਕਿ ਜਿਹੜਾ ਇਹਨਾਂ ਕੈਸੇ ਉਹਨਾਂ ਦੇ ਆਫਿਸ ਤੋਂ ਇਹ ਕਰੋਗਰਾਮ ਅੰਦਰ ਤੋਂ ਬਣਾਉਂਦੇ ਨੇ ਉਹਨਾਂ ਦੇ ਘਰੋਂ ਇਹਨਾਂ ਦਾ ਕੋਈ ਫਰਮ ਦਾ ਨਾਮ ਨਹੀਂ ਸੀਗਾ ਇਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ ਇਹ ਆਪਣੇ ਘਰੇ ਹੀ ਇਨਾ ਸਾਰਾ ਕੈਚ ਰੱਖ ਕੇ ਬੈਠੇ ਸੀਗੇ ਤੇ ਵਰਡ ਆਫ ਮਾਊਥ ਦੇ थ्रू ਇਹ ਬੰਦੇ ਉਹਨੂੰ ਕਲਾਇੰਟ ਆਪਣੇ ਬਣਾਉਂਦੇ ਸੀਗੇ ਤੇ ਕੰਸਲਟੈਂਸੀ ਬੇਸਡ ਕੰਮ ਕਰ ਰਹੇ ਸੀਗੇ ਤੇ ਗਾਂ ਫੋਨ ਰਾਹੀ ਜਾਂ ਆਪਣੇ ਦੋਸਤਾਂ ਰਾਹੀ ਜਾਂ ਜੋ ਇਹਨਾਂ ਦੇ ਫੈਲੋ ਆਈਮਿਗ੍ਰੇਸ਼ਨ ਸਰਵਿਸ ਜਿਹੜੇ ਪ੍ਰੋਵਾਈਡ ਕਰਦੇ ਉਹਨਾਂ ਦੇ ਕੰਸਲਟੈਂਟ ਨਾਲ ਦੇ ਨੈਟਵਰਕ ਨੂੰ ਯੂਜ਼ ਕਰਕੇ ਉਹ ਕਲਾਇੰਟਸ ਆਪਣਾ ਉਹ ਕਰਦੇ ਸੀ। ਕੋਈ ਸਹੀ ਹੋਮ ਇਮੀਗ੍ਰੇਸ਼ਨਸ ਬਰਤ ਸੀਗਾ ਇਹਨਾਂ ਦਾ ਕਿ ਆਮ ਤੌਰ ਤੇ ਦੇਖਿਆ ਗਿਆ ਕਿ ਬਹੁਤ ਸਾਰੇ ਇਮੀਗ੍ਰੇਸ਼ਨਸ ਉਪਰ ਵਰਤ ਕਰਕੇ ਇਸ ਤਰ੍ਹਾਂ ਦਾ ਕੰਮ ਕਰਦੇ ਨੇ। ਹਾਂਜੀ ਇੱਕ ਅਜੇ ਇਨਟੈਰੋਗੇਸ਼ਨ ਤਾਂ ਅਜੇ ਇੱਕ ਦਿਨ ਦੀ ਸਾਡੇ ਕੋਲ ਰਿਮਾਂਡ ਤੇ ਤਾਂ ਇਨਟੈਰੋਗੇਸ਼ਨ ਤਾਂ ਪ੍ਰੋਪਰ ਹੋਣੀ ਬਾਕੀ ਹੈ। ਬਟ ਜਿੰਨੇ ਕੀ ਤਫਤੀਸ਼ ਹੋਈ ਹੈ ਜਿੰਨੇ ਕੀ ਕੁਐਸਚਨਿੰਗ ਹੋਈ ਹੈ ਉਸ ਤੋਂ ਆਹੀ ਗੱਲ ਸਾਹਮਣੇ ਆਈ ਹੈ ਕਿ ਇਹ ਆ ਬਾਕੀ ਜਿਹਨੇ ਵੀ ਇਮੀਗ੍ਰੇਸ਼ਨ ਵਾਲੇ ਕੰਮ ਕਰਦੇ ਉਹਨਾਂ ਦੇ ਨੈਟਵਰਕ ਨੂੰ ਯੂਜ਼ ਕਰਕੇ ਇਹ ਇੱਕ ਦੂਜੇ ਨੂੰ ਦੱਸਦੇ ਸੀਗੇ ਕਿ ਆ ਬੰਦਾ ਪ੍ਰੋਸਪੈਕਟਿਵ ਕਲਾਈਂਟ ਹੋ ਸਕਦਾ ਫਿਰ ਉਹ ਨੂੰ ਅਪਰੋਚ ਕਰਦੇ ਸੀਗੇ ਥਰੂ ਫੋਨ ਜਾਂ ਥਰੂ ਅਦਰ ਮੀਡੀਅਮਸ ਤੇ ਉਹ ਬੰਦੇ ਫਿਰ ਇਹਨਾਂ ਦੇ ਕੋਲ ਆਉਂਦੇ ਸੀਗੇ ਤੇ ਫਿਰ ਇਹ ਸਾਰਾ ਦਾ ਸਾਰਾ ਡਾਕੂਮੈਂਟਸ ਵੀ ਸਕੈਨ ਕਰਾ ਕੇ ਆਨਲਾਈਨ ਭੰਗਾਨੀ ਚੀਜ਼ੇ ਬਣਾ ਦੋ। ਹਜੇ ਇਹਨਾਂ ਦੇ ਕੰਪਿਊਟਰ ਤੇ ਫੋਨਸ ਵਗੈਰਾ ਦੀ ਫੋਰੈਂਸਿਕ ਕੋਈ ਬਾਕੀ ਤੇ ਉੱਥੋਂ ਪਤਾ ਲੱਗ ਜਾਏਗਾ ਕਿ ਫੇਕ ਵਗੈਰਾ ਵੀ ਕਿਸ ਤਰ੍ਹਾਂ ਦੀ ਬੀ ਪਾਸਪੋਰਟ ਵਗੈਰਾ ਦੇ ਆ ਸਕੈਨ ਕਾਪੀਜ਼ ਆਫ ਪਾਸਪੋਰਟਸ ਮਿਲੇ ਆ ਬਾਕੀ ਸਾਰਾ ਫੇਕ ਵਗੈਰਾ ਦਾ ਸਾਰ ਹਜੇ ਇੰਟਰੋਗੇਸ਼ਨ ਪਤਾ ਲੱਗ ਜਾਏਗਾ। ਮੈਂ 15 ਨੇ ਫਰਾਡ ਕਰ ਦਿੱਤੇ ਨੇ। ਕਾਫੀ ਸਾਰੇ ਤੁਸੀਂ ਦੇਖ ਸਕਦੇ ਹੋ अमाउंट ਵੀ ਵੱਡੀ ਹੋ ਗਈ ਤੇ ਪਿਛਲੇ ਸਾਲ 1.5 ਸਾਲਾਂ ਤੋਂ ਕਰ ਰਹੇ ਤੇ ਜਿੰਨਾ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ 'ਚ ਇੱਕ ਕਾਫੀ ਜ਼ਿਆਦਾ ਬੱਚਿਆਂ 'ਚ ਇੱਕ ਚਾਹ ਹੁੰਦੀ ਹੈ ਬਾਹਰ ਜਾਣ ਦੀ ਤਾਂ ਉਹੀ ਵਾਲੀ ਡੈਸਪੀਰੇਸ਼ਨ ਨੂੰ ਇਦਾਂ ਦੇ ਬੰਦੇ ਯੂਜ਼ ਕਰਦੇ ਤੇ ਕਾਫੀ ਸਾਰੇ ਬੰਦੇ ਹੋ ਸਕਦੇ ਜਿਨ੍ਹਾਂ ਦੇ ਨਾਲ ਫਰੋਡ ਹੋਇਆ ਹੋਵੇ ਬਿਲਕੁਲ ਪ੍ਰਸ਼ਾਸਨ ਨਹੀਂ ਨਹੀਂ ਆ ਇੱਕ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਮੁਖਬਰ ਖਾਸ ਤੇ ਇਨਫੋਰਮੇਸ਼ਨ ਦੇ ਬੇਸਿਸ ਤੇ ਹੀ ਜ਼ੇਰਪੁਰ ਜ਼ੇਰਪੁਰ ਪੁਲਿਸ ਨੇ ਰੇਡ ਕੀਤੀ ਤਾਂ ਇਹ ਸਾਰਾ ਬਰਾਮਦ ਹੋਇਆ ਕੰਪਲੇਨ ਸਾਡੇ ਕੋਲ ਹਜੇ ਤੱਕ ਨਹੀਂ ਸੀਗੀ ਬਟ ਹੋ ਸਕਦਾ ਹੈ ਹੁਣ ਜਦੋਂ ਕਿ ਅਨਦਰ ਇੱਕ ਨੈਟਵਰਕ ਬਸਟ ਹੋ ਗਿਆ ਤਾਂ ਹੁਣ ਹੋ ਸਕਦਾ ਕੰਪਲੇਨ ਸਾਡੇ ਕੋਲ ਆਣ ਕਿ ਸਾਡੇ ਨਾਲ ਫਰੋਡ ਹੋਇਆ ਹੈਗਾ ਮਨਤਾਲੇ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਰੀਡਿਗਰੇਸ਼ਨ ਚੱਲੇ ਰਹੇ ਨੇ ਵਿਚਰਤ ਪ੍ਰਸ਼ਾਸਨ ਵੱਲੋਂ ਬਕਾਇਦਾ ਰਿਸੈਂਸ ਜਾਰੀ ਕੀਤੇ ਨੇ ਜੇਕਰ ਪਿਛਲੇ 1 ਮਹੀਨੇ ਦੀ ਗੱਲ ਕਰੀਏ ਪ੍ਰਸ਼ਾਸਨ ਵੱਲੋਂ 40 ਦੇ ਕਰੀਬ ਜਿਹੜੇ ਲਿਸੈਂਸਰੇ ਰੱਦ ਕੀਤੇ ਨੇ ਜਾਂ ਫਿਰ ਸਸਪੈਂਡ ਕੀਤੇ ਨੇ 1 ਮਹੀਨੇ ਦੇ ਵਿੱਚ 40 ਦੇ ਕਰੀਬ ਹੋ ਗਏ ਜਨਨਾਂ ਕਿ ਦੋ ਇਮੀਗ੍ਰੇਸ਼ਨ ਸਾਹਮਣੇ ਆਉਂਦੇ ਨੇ ਪ੍ਰਸ਼ਾਸਨਕ ਉਸਪੋਰਟ ਕੋ ਲਿਸਟ ਹੈ ਸੂਣ ਲੈ ਕੇ ਕਿ ਅੰਗਰੇਜ਼ ਲੀਗਲ ਨੇ ਕਿੰਨੇ ਨੇ ਲੀਗਲ ਕੀ ਹਾਂਜੀ ਲਿਸਟ ਹੁੰਦੀ ਹੈਗੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਲਾਇਸੈਂਸ ਦਿੱਤੇ ਜਾਂਦੇ ਤੇ ਉਹਦੀ ਲਿਸਟ ਡੀਸੀ ਦੀ ਵੀ ਵੈਬਸਾਈਟ ਤੇ ਉੱਪਰ ਹੁੰਦਾ ਹੈ ਤੇ ਮੋਹਾਲੀ ਪੁਲਿਸ ਦੀ ਵੀ ਜੋ ਆਪਣੀ ਵੈਬਸਾਈਟ ਹੈ ਉੱਥੇ ਵੀ ਲਾਇਸੈਂਸੀ ਜੋ ਵੀ ਇਮੀਗ੍ਰੇਸ਼ਨ ਸਰਵਿਸes ਸੈਂਟਰਸ ਹੈ ਉਹਨਾਂ ਦੀ ਲਿਸਟ ਅਵੇਲੇਬਲ ਹੈਗੀ ਤੋ ਤੁਹਾਡੇ ਮੀਡੀਅਮ ਕੇ ਥਰੂ ਮੈਂ ਲੋਕਾਂ ਨੂੰ ਆਈ ਰਿਕੁਐਸਟ ਕਰਨਾ ਚਾਹੁੰਦੀ ਹੂ ਕਿ ਜਦੋਂ ਵੀ ਤੁਸੀਂ ਆ ਵੀਜ਼ਾ ਦਾ ਆਪਣਾ ਅਪਲਾਈ ਕਰਦੇ ਹੋ ਜਾਂ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਹੋ ਤੇ ਤੁਸੀਂ ਪਲੀਜ਼ ਆਪਣਾ ਇੱਕ ਵਾਰੀ ਆਨਲਾਈਨ ਲਾਇਸੈਂਸ ਚੈੱਕ ਕਰ ਲਿਆ ਕਰੋ ਕਿਉਂਕਿ ਤੁਹਾਡੀ ਮਿਹਨਤ ਦੀ ਕਮਾਈ ਹੁੰਦੀ ਹੈ ਤੇ ਜੋ ਫਰੌਡਸਟਰਸ ਹੁੰਦੇ ਹੋ ਤੁਹਾਡੀ ਮਿਹਨਤ ਦੀ ਕਮਾਈ ਨੂੰ ਲੈ ਕੇ ਅ ਪਾਜੇ ਜਾਂਦੇ ਆ ਉਹ ਕਿਥੇ ਚਲੇ ਜਾਂਦੇ ਤੇ ਤੁਹਾਡੇ ਮਹੀਨੇ ਦੀ ਕਮਾਈ ਜਾਂਦੀ ਹੈ ਔਰ ਛੋਟੇ ਮੋਟੇ ਵੀ अमाउंट ਨਹੀਂ ਹੁੰਦੀ ਜੇ 40 ਤੋਂ 50 ਲੱਖ ਦੇ ਅਰਾਊਂਡ ਹੈ ਵੀਜ਼ਾਸ ਦੇ ਲਈ ਚਾਰਜ ਕਰਦੇ ਤੇ ਲੋਕਾਂ ਦੀ ਮਹੀਨੇ ਦੀ ਕਮਾਈ ਜ਼ਾਇਆ ਨਾ ਹੋਏ ਇਸ ਕਰਕੇ ਤੁਹਾਡੇ ਮੀਡੀਅਮ ਪ੍ਰਾਈਮਰੀ ਰਿਕਵੈਸਟ ਕਰਨਾ ਚਾਹੁੰਦੇ ਜੀ ਤੁਸੀਂ ਆਪਣਾ ਇਬੜੇ ਲਾਇਸੈਂਸ ਚੈੱਕ ਕਰਕੇ ਤਭੀ ਉਹ ਜੋ ਵੀ ਵੀਜ਼ਾ ਦੀ ਸਰਵਿਸ ਪ੍ਰੋਵਾਈਡ ਕਰੋ ਉਹਦੇ ਕੋਲ ਤੁਸੀਂ ਜਾਓ ਤਾਂ ਕਿ ਤਾਂ ਕਿ ਤੁਹਾਡੇ ਨਾਲ ਉਹ ਡਾਕੂਮੈਂਟਸ ਫਸਣ ਨਹੀਂ ਤੁਹਾਡਾ ਜੋ ਮਿਹਨਤ ਵਾਲੀ ਕਮਾਈ ਉਹ ਕਿੱਥੇ ਫਸੇ ਕੱਲ ਜਿੰਨ ਜਿੰਨ ਲੋਗੋਂ ਸੇ ਠੱਗੀ ਹੋਈ ਹੈ ਉਹ ਆਪਕੇ ਪਾਸ ਆਏ ਉਹਨਾਂ ਨੂੰ ਪੈਸੇ ਚਾਹੀਏ ਫਿਰ ਤੇ ਉਹਨਾਂ ਨੂੰ ਕੋਈ ਲੈਣ ਦੇਣਾ ਨਹੀਂ ਹੁੰਦਾ ਤਾਂ ਉਹਰ ਕਬੜੀ ਕੈਸੇ ਕਰੇਗੀ ਜੀ ਹੁਣ ਤਾਂ ਇਹ ਕੇਸ ਪ੍ਰੋਪਰਟੀ ਦਾ ਹਿੱਸਾ ਬਣ ਚੁੱਕੇ ਹੈ ਤਾਂ ਕੋਰਟ ਰਾਈ ਜੋ ਪ੍ਰੋਸੀਜਰ ਹੈ